ਮਾਣਯੋਗ ਮੁੱਖ ਮੰਤਰੀ ਸੱਤਾ 'ਚ ਆਉਣ ਤੋਂ ਪਹਿਲਾਂ ਤੇ ਸੱਤਾ 'ਚ ਆਉਣ ਆਉਣ ਤੋਂ ਬਾਅਦ ਅੱਜ ਤੱਕ ਇਹੀ ਕਹਿੰਦੇ ਆ ਕਿ ਕਾਰਪੋਰੇਟ ਘਰਾਣੇ ਆ ਜਿਹੜੇ, ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ, ਠੇਕੇਦਾਰੀ ਸਿਸਟਮ ਆ ਜਿਹੜਾ ਤੁਰੰਤ ਬੰਦ ਕਰ ਦਿੱਤਾ ਜਾਊਗਾ। ਉਹ ਜਿਉਂ ਦੀ ਤਿਉਂ ਚੱਲਦਾ। ਚਾਰ ਮਹੀਨੇ ਹੋ ਗਏ, ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਨਹੀਂ ਲਿਆ ਜਾ ਰਿਹਾ। ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ, ਉਹਨਾਂ ਨੂੰ ਰੈਗੂਲਰ ਕਰਨ ਬਾਰੇ ਇਹਨਾਂ ਨੇ ਪਹਿਲ ਦੇ ਆਧਾਰ ਤੇ ਕਿਹਾ ਸੀ, ਉਹ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਸਾਡੀਆਂ ਜਿਹੜੀਆਂ ਮੰਗਾਂ ਉਹ ਉੱਥੇ ਦੀਆਂ ਉੱਥੇ ਹੀ ਖੜੀਆਂ ਤੇ ਇਹਦੇ ਅੱਕੇ ਤੋਂ ਹੋ ਕੇ ਅਸੀਂ ਜਿਹੜੀ ਅੱਜ ਦੀ ਜਿਹੜੀ ਹੜਤਾਲ ਕੀਤੀ ਹੈ ਤੇ ਕੱਲ੍ਹ ਨੂੰ ਜਿਹੜੀ ਪੰਦਰਾਂ ਅਗਸਤ ਦੇ ਉੱਤੇ ਹੀ ਜਿੱਥੇ ਮੁੱਖ ਮੰਤਰੀ ਜਾਂ ਸਾਡੇ ਕੈਬਨਿਟ ਮੰਤਰੀ ਆਉਣਗੇ, ਉਹਨਾਂ ਨੂੰ ਅਸੀਂ ਕਾਲੀਆਂ ਦਿਖਾ ਕੇ ਝੰਡੀਆਂ ਅਸੀਂ ਰੋਸ ਮੁਜ਼ਾਹਰੇ ਕਰਾਂਗੇ। ਦੇਖੋ ਜੀ, ਜੇਕਰ ਸਾਰੇ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਜਿਹੜੇ Punjab ਦਾ ਅੱਠ ਹਜ਼ਾਰ ਵਾਂਗੂ ਮੁਲਾਜ਼ਮ ਤੇ ਜਿਹੜੇ ਘੱਟੋ ਘੱਟ ਚਾਰ ਹਜ਼ਾਰ ਵਾਂਗੂ ਜਿਹੜੀ ਬੱਸ ਹੈ, ਉਹ ਸਾਰੀ ਡਿਪੂਆਂ ਦੇ ਵਿੱਚ ਖੜੀ ਆ। ਹਾਂਜੀ, ਪਨਬਸ ਪੀਆਰਟੀਸੀ ਜਿਹੜੀ ਸਾਡੀ ਹੜਤਾਲ ਆ, ਉਹ ਪੀਆਰਟੀਸੀ ਤੇ ਪਨਬਸ ਦੀ ਸਾਂਝੇ ਤੌਰ ਤੇ ਹੜਤਾਲ ਕੀਤੀ ਗਈ ਹੈ।
ਵੀ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਉਹੀ ਮੰਗਾਂ ਲਟਕਦੀਆਂ ਆ ਰਹੀਆਂ। ਕੱਲ ਸਾਡੀ ਜਿਹੜੀ ਤੇਰਾਂ ਅਗਸਤ ਦੀ ਮੀਟਿੰਗ ਸੀ, ਉਹ ਵੀ ਸਾਡੀ ਬੇਸ- ਬੇਸਿੱਟਾ ਨਿਕਲੀ ਹੈ ਮੀਟਿੰਗ। ਉਸ ਮੀਟਿੰਗ ਤੋਂ ਪਹਿਲਾਂ ਜਿਹੜੇ ਅਸੀਂ ਜਿੰਨੇ ਵੀ ਧਰਨੇ ਮੁਜ਼ਾਹਰੇ ਕੀਤੇ ਸੀ ਪੋਸਟਪੋਨ, ਉਹਨਾਂ ਨੂੰ ਅੱਜ ਅਸੀਂ ਸ਼ੁਰੂ ਕੀਤਾ ਗਾ ਵੀ ਜਿਹੜੀ ਆ ਚੌਦਾਂ ਤਰੀਕ ਸਵੇਰੇ ਚਾਰ ਵਜੇ ਤੋਂ ਅਣਮਿੱਥੇ ਸਮੇਂ ਹੜਤਾਲ ਵਾਸਤੇ ਸਾਡਾ ਜਿਹੜਾ ਸੰਘਰਸ਼ ਆ, ਉਹ ਬਿਲਕੁਲ ਤਿਆਰ ਬਰ ਤਿਆਰ ਤੇ ਤੇਜ਼ ਤੋਂ ਤੇਜ਼ ਹੈ।
ਸਾਡੀਆਂ ਮੰਗਾਂ ਇਹੀ ਹੈ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਜਿਹੜਾ ਦੋ ਹਜ਼ਾਰ ਸੋਲਾਂ ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਉਹ ਲਾਗੂ ਕੀਤਾ ਜਾਵੇ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਆ ਇਹ ਨਾ ਪਾਈਆਂ ਜਾਣ, ਬਲਕਿ ਉਹ ਵਿਭਾਗੀ ਬੱਸਾਂ ਪਾਈਆਂ ਜਾਣ, ਜਿਨ੍ਹਾਂ ਨਾਲ ਸਾਨੂੰ ਵੀ ਫਾਇਦਾ ਹੋਵੇ ਤੇ ਆਮ ਜਨਤਾ ਨੂੰ ਵੀ ਫਾਇਦਾ ਹੋਵੇ।
ਹੁਣ ਟਾਈਮ ਦੀ ਵੀ ਦਿੱਕਤ ਆ ਰਹੀ ਹੈ ਔਰ ਦੇ ਨਾਲ ਦੇ ਨਾਲ ਆਉਣ ਜਾਣ ਦੀ ਵੀ ਦਿੱਕਤ ਹੋ ਰਹੀ ਹੈ।
ਕਿਉਂਕਿ ਅੱਜ ਵੀ ਦੁਬਾਰਾ ਮੀਟਿੰਗ ਬੁਲਾਈ ਆ, ਲਗਭਗ ਗਿਆਰਾਂ ਵਜੇ ਦੇ ਕਰੀਬ ਮੀਟਿੰਗ ਆ। ਜੇ ਮੀਟਿੰਗ 'ਚ ਹੱਲ ਨਹੀਂ ਹੁੰਦਾ ਤੇ ਫਿਰ ਸਾਡੀ ਯੂਨੀਅਨ ਆਪਸੀ ਮੀਟਿੰਗ ਕਰੂਗੀ, ਜਿਹੜੇ ਉੱਥੇ ਆਗੂ ਜਾਣਗੇ। ਉਸ ਤੋਂ ਬਾਅਦ ਇਹ ਡਿਸੀਜਨ ਲਿਆ ਜਾਊਗਾ ਜਿੱਥੇ ਵੀ ਕੈਬਨਿਟ ਮੰਤਰੀ ਝੰਡਾ ਚੜਾਉਣਗੇ, ਜਿਵੇਂ ਮਾਨਯੋਗ ਮੁੱਖ ਮੰਤਰੀ ਫਰੀਦਕੋਟ ਆ ਰਿਹਾ, ਅਸੀਂ ਕਾਲੇ ਚੋਲੇ ਪਾ ਕੇ ਮਾਨਯੋਗ ਮੁੱਖ ਮੰਤਰੀ ਨੂੰ ਇਹ ਸਵਾਲ ਕਰਾਂਗੇ ਵੀ ਦੇਖੋ ਜੀ, ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਦੱਸੋ ਹਕੀਕਤ 'ਚ ਕਿੰਨੇ ਮੁਲਾਜ਼ਮ ਪੱਕੇ ਕੀਤੇ ਆ? ਯਾਨੀ ਕਿ ਅਸੀਂ ਸਵਾਲ ਜਵਾਬ ਕਰਾਂਗੇ ਮਾਨਯੋਗ ਮੁੱਖ ਮੰਤਰੀ ਨੂੰ, ਕਿਉਂਕਿ ਸਾਡਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਸਵਾਲ ਜਵਾਬ ਕਰਾਂਗੇ, ਕਿਉਂਕਿ ਸਾਡਾ ਹੱਕ ਆ। ਕਿਉਂਕਿ ਅਸੀਂ ਅੱਜ ਵੀ ਗੁਲਾਮੀ ਦਾ ਅਹਿਸਾਸ ਸਾਨੂੰ ਹੋ ਰਿਹਾ ਵੀ ਅਸੀਂ ਦੇਸ਼ ਤਾਂ ਆਜ਼ਾਦ ਹੋ ਗਿਆ, ਪਰ ਜਿਹੜੇ ਕਾਰਪੋਰੇਟ ਘਰਾਣੇ ਆ ਉਹ ਅੱਜ ਵੀ ਸਾਡੇ ਤੇ ਰਾਜ ਕਰ ਰਹੇ ਆ।
ਇੱਕ ਪਾਸੇ ਜਦੋਂ ਆਪ ਸਰਕਾਰ ਸੱਤਾ 'ਚ ਸੀ, ਇਹਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਮੇਰਾ ਜਿਹੜਾ ਹਰਾ ਪੈਨ ਨੇ ਉਹ ਕੱਚੇ ਵਰਕਰਾਂ ਲਈ ਚੱਲੂਗਾ, ਮੈਂ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਕੱਚਾ ਸ਼ਬਦ ਨਹੀਂ ਰਹਿਣ ਦਾਂਗਾ, ਕਿਸੇ ਵੀ ਮਹਿਕਮੇ ਨਿੱਜੀਕਰਨ ਨਹੀਂ ਹੋਣ ਦਾਂਗਾ। ਪਰ ਉਸ ਦੇ ਉਲਟੀ ਜਿੱਥੇ ਇਹਨਾਂ ਨੇ ਆਪਣੀ ਅੱਜ ਘੱਟੇ ਸਾਢੇ ਤਿੰਨ ਸਾਲ ਹੋ ਗਏ ਕੋਈ ਵੀ ਆਵਦੀ ਮਾਲਕੀ ਦੇ ਲਈ ਬੱਸ ਨਹੀਂ ਪਾਈ, ਕਿਲੋਮੀਟਰ ਬੱਸਾਂ ਨੂੰ ਬੜਾਵਾ ਦੇ ਰਿਹਾ। ਇਹ ਸਾਡੀ ਜਿਹੜੀ ਹੜਤਾਲ ਹੈ, ਅਣਮਿੱਥੇ ਸਮੇਂ ਦੀ ਹੜਤਾਲ ਹੈ। ਸਾਡੀ ਕੱਲ ਸਟੇਟ ਟਰਾਂਸਪੋਰਟ ਨਾਲ ਸਾਡੀ ਮੀਟਿੰਗ ਸੀ, ਉੱਥੇ ਮੀਟਿੰਗ ਵਿੱਚ ਉਹਨਾਂ ਸਾਨੂੰ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਪਰ ਉੱਥੇ ਜਿਹੜੀ ਹਰ ਗੱਲਬਾਤ ਕਿ ਇੱਕ ਉਹਨੂੰ ਠੰਡੇ ਬਸਤੇ ਪਾਉਣ ਦੀ ਗੱਲ ਕਿ ਅਸੀਂ ਸਾਨੂੰ ਸਮਾਂ ਦਿਓ, ਸਾਢੇ ਤਿੰਨ ਸਾਲ ਅਸੀਂ ਸਮਾਂ ਦੇ ਰਹੇ ਹਾਂ, ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਹਾਂ, ਪਰ ਇਹ ਕਿਸੇ ਤਨ ਪੱਤਨ ਨਹੀਂ ਲਾ ਰਹੇ।